ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ jagruti journal ਵਿੱਚ। ਅੱਜ ਅਸੀਂ ਗੱਲ ਕਰਾਂਗੇ ਇੱਕ ਮਹੱਤਵਪੂਰਨ ਇਤਿਹਾਸਕ ਆਂਦੋਲਨ ਦੀ, ਜੋ ਸਾਡੇ ਪੰਜਾਬੀ ਕਿਸਾਨਾਂ ਦੇ ਹੱਕਾਂ ਦੀ ਰੱਖਿਆ ਲਈ ਲੜਿਆ ਗਿਆ। ਇਹ ਹੈ 'ਪਗੜੀ ਸੰਭਾਲ ਜੱਟਾ' ਆਂਦੋਲਨ, ਜੋ 1907 ਵਿੱਚ ਹੋਇਆ ਸੀ। ਆਓ ਇਸ ਆਂਦੋਲਨ ਦੇ ਇਤਿਹਾਸਕ ਪ੍ਰਸੰਗ ਅਤੇ ਅਜੋਕੀ ਸਥਿਤੀ ਤੇ ਚਰਚਾ ਕਰੀਏ। 1907 ਦੀ ਸ਼ੁਰੂਆਤ ਵਿੱਚ, ਜਦੋਂ ਭਾਰਤ ਅਜੇ ਬ੍ਰਿਟਿਸ਼ ਰਾਜ ਅਧੀਨ ਸੀ, ਪੰਜਾਬ ਵਿੱਚ ਇੱਕ ਵੱਡੀ ਕਿਸਾਨ ਬਗਾਵਤ ਦੀ ਨੀਂਹ ਰੱਖੀ ਗਈ। ਇਸ ਆਂਦੋਲਨ ਦਾ ਕਾਰਨ ਬਣੇ ਤਿੰਨ ਵਿਵਾਦਿਤ ਕਾਨੂੰਨ: ਕੋਲੋਨਾਈਜੇਸ਼ਨ ਐਕਟ 1906, ਬਾਰੀ ਡੂਅਬ ਐਕਟ 1907 ਤੇ ਪੰਚਾਇਤ ਐਕਟ 1907। ਇਹ ਕਾਨੂੰਨ ਕਿਸਾਨਾਂ ਦੀ ਜ਼ਮੀਨ ਤੇ ਮਲਕੀਅਤ ਨੂੰ ਹੱਥੋਂ ਖੋਹ ਰਹੇ ਸਨ। ਪਹਿਲਾ ਕਾਨੂੰਨ ਕੋਲੋਨਾਈਜੇਸ਼ਨ ਐਕਟ 1906 ਦਾ ਮੁੱਖ ਉਦੇਸ਼ ਨਵੀਂ ਜ਼ਮੀਨ ਤੇ ਕਾਲੋਨੀਆਂ ਵਸਾਉਣਾ ਸੀ, ਪਰ ਇਸ ਕਾਨੂੰਨ ਦਾ ਪਿਆਰਕ ਗਲਤ ਹੋ ਰਿਹਾ ਸੀ, ਜਿਸ ਨਾਲ ਕਿਸਾਨਾਂ ਨੂੰ ਆਪਣੀ ਜ਼ਮੀਨ ਤੋਂ ਵਾਂਝਾ ਕਰ ਦਿੱਤਾ ਜਾ ਰਿਹਾ ਸੀ। ਬਾਰੀ ਡੂਅਬ ਐਕਟ 1907, ਜੋ ਵਿਤਰਿਤ ਜ਼ਮੀਨ ਦੀ ਵਰਤੋਂ ਨੂੰ ਪਾਰਮਾਨ ਕਰਨ ਲਈ ਬਣਾਇਆ ਗਿਆ ਸੀ, ਉਸ ਨੂੰ ਵੀ ਕਿਸਾਨਾਂ ਦੇ ਹੱਕ ਵਿੱਚ ਨਹੀਂ ਲਿਆ ਜਾ ਰਿਹਾ ਸੀ। 'ਪਗੜੀ ਸੰਭਾਲ ਜੱਟਾ' ਆਂਦੋਲਨ ਨੂੰ ਕਈ ਮਹਾਨ ਨੇਤਾਵਾਂ ਦੀ ਅਗਵਾਈ ਹਾਸਿਲ ਸੀ। ਅਜੀਤ ਸਿੰਘ, ਜੋ ਕਿ bhagat singh ਦੇ ਚਾਚਾ ਸਨ, ਇਸ ਆਂਦੋਲਨ ਦੇ ਮੁੱਖ ਆਗੂਆਂ ਵਿੱਚੋਂ ਇੱਕ ਸਨ। ਉਹਨਾਂ ਦੇ ਨਾਲ ਲਾਲਾ ਲਾਜਪਤ ਰਾਏ ਅਤੇ ਸੇਵਾ ਰਾਮ ਵਰਗੇ ਨੇਤਾ ਵੀ ਸ਼ਾਮਿਲ ਸਨ। ਇਹਨਾਂ ਨੇ 'ਪਗੜੀ ਸੰਭਾਲ ਜੱਟਾ' ਦਾ ਨਾਅਰਾ ਦਿੱਤਾ, ਜੋ ਕਿ ਅਜਿਹੇ ਸਮੇਂ ਵਿੱਚ ਕਿਸਾਨਾਂ ਦੇ ਆਤਮ ਸਨਮਾਨ ਦਾ ਪ੍ਰਤੀਕ ਬਣ ਗਿਆ। ਅਜੀਤ ਸਿੰਘ ਅਤੇ ਹੋਰ ਨੇਤਾਵਾਂ ਨੇ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਜਾਗਰੂਕ ਕੀਤਾ। ਉਹਨਾਂ ਨੇ ਬਹੁਤ ਸਾਰੇ ਜਥੇ ਬਣਾ ਕੇ ਰੈਲੀਆਂ ਅਤੇ ਬਹਿਸਾਂ ਕੀਤੀਆਂ। ਇਹਨਾਂ ਨੇ ਕਿਸਾਨਾਂ ਨੂੰ ਸਿਖਾਇਆ ਕਿ ਕਿਸ ਤਰ੍ਹਾਂ ਉਹ ਆਪਣੇ ਹੱਕਾਂ ਲਈ ਲੜ ਸਕਦੇ ਹਨ। ਅਜੀਤ ਸਿੰਘ ਦਾ ਕਹਿਣਾ ਸੀ ਕਿ ਜੇਕਰ ਅਸੀਂ ਆਪਣੀ ਪਗੜੀ ਸੰਭਾਲਾਂਗੇ ਤਾਂ ਅਸੀਂ ਆਪਣੀ ਜ਼ਮੀਨ ਵੀ ਬਚਾ ਸਕਦੇ ਹਾਂ। 'ਪਗੜੀ ਸੰਭਾਲ ਜੱਟਾ' ਆਂਦੋਲਨ ਨੇ ਅੰਗਰੇਜ਼ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਅਜੀਤ ਸਿੰਘ ਅਤੇ ਸੇਵਾ ਰਾਮ ਵਰਗੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰ ਇਸ ਦਮਨ ਨੇ ਆਂਦੋਲਨ ਨੂੰ ਹੋਰ ਵੀ ਮਜ਼ਬੂਤ ਕੀਤਾ। ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਜਾਰੀ ਰੱਖਿਆ ਅਤੇ ਅਖੀਰਕਾਰੀ ਵਿੱਚ ਕੁਝ ਹੱਦ ਤੱਕ ਕਾਨੂੰਨ ਵਿੱਚ ਸੁਧਾਰ ਕੀਤੇ ਗਏ। 'ਪਗੜੀ ਸੰਭਾਲ ਜੱਟਾ' ਆਂਦੋਲਨ ਦੀ ਵਜ੍ਹਾ ਨਾਲ ਅੰਗਰੇਜ਼ੀ ਸਰਕਾਰ ਨੇ ਕਿਸਾਨਾਂ ਦੇ ਹੱਕਾਂ ਨੂੰ ਕੁਝ ਹੱਦ ਤੱਕ ਸਵੀਕਾਰਿਆ। ਕੋਲੋਨਾਈਜੇਸ਼ਨ ਐਕਟ ਅਤੇ ਬਾਰੀ ਡੂਅਬ ਐਕਟ ਵਿੱਚ ਕੁਝ ਤਬਦੀਲੀਆਂ ਕੀਤੀਆਂ ਗਈਆਂ। ਇਸ ਆਂਦੋਲਨ ਨੇ ਪੰਜਾਬ ਦੇ ਕਿਸਾਨਾਂ ਨੂੰ ਸਿਆਸੀ ਜਾਗਰੂਕਤਾ ਦਿੱਤੀ ਅਤੇ ਵੱਡੇ ਪੱਧਰ ਤੇ ਇਕੱਠੇ ਹੋਣ ਦਾ ਸੰਦੇਸ਼ ਦਿੱਤਾ। 1907 ਦੇ 'ਪਗੜੀ ਸੰਭਾਲ ਜੱਟਾ' ਆਂਦੋਲਨ ਅਤੇ ਅੱਜ ਦੇ ਕਿਸਾਨਾਂ ਦੇ ਸੰਘਰਸ਼ ਵਿੱਚ ਬਹੁਤ ਕੁਝ ਸਾਂਝਾ ਹੈ। ਅੱਜ ਵੀ ਕਿਸਾਨ ਸਾਰੇ ਦੇਸ਼ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਆਵਾਜ਼ ਬੁਲੰਦ ਕਰ ਰਹੇ ਹਨ।
ਅਜੋਕਾ ਕਿਸਾਨ ਆਂਦੋਲਨ ਵੀ ਜ਼ਮੀਨੀ ਹੱਕਾਂ ਦੀ ਸੁਰੱਖਿਆ, ਕਾਨੂੰਨੀ ਰੱਖਿਆ ਅਤੇ ਸਰਕਾਰ ਵੱਲੋਂ ਵਾਧੂ ਕਰਜ਼ ਮਾਫੀ ਦੀ ਮੰਗ ਕਰ ਰਹੇ ਹਨ। ਇਹ ਸਮੇਂ ਦੀ ਮੰਗ ਹੈ ਕਿ ਅਸੀਂ ਇਹਨਾਂ ਇਤਿਹਾਸਕ ਸੰਘਰਸ਼ਾਂ ਤੋਂ ਸਿੱਖੀਏ ਅਤੇ ਮੌਜੂਦਾ ਸਮੱਸਿਆਵਾਂ ਦਾ ਹੱਲ ਲੱਭੀਏ। ਅਜੋਕੇ ਕਿਸਾਨ ਸੰਘਰਸ਼ ਦੇ ਪ੍ਰਮੁੱਖ ਕਾਰਕ ਹਨ ਫਸਲਾਂ ਦੇ ਮੁੱਲਾਂ ਦੀ ਗਰੰਟੀ, ਕਰਜ਼ ਮਾਫੀ ਅਤੇ ਕਿਸਾਨਾਂ ਦੇ ਹੱਕਾਂ ਦੀ ਸੁਰੱਖਿਆ। ਇਹਨਾਂ ਮੰਗਾਂ ਵਿੱਚ 'ਪਗੜੀ ਸੰਭਾਲ ਜੱਟਾ' ਆਂਦੋਲਨ ਦੀ ਹੀ ਰੂਹ ਹੈ, ਜਿੱਥੇ ਕਿਸਾਨ ਆਪਣੇ ਹੱਕਾਂ ਦੀ ਰੱਖਿਆ ਲਈ ਸੰਘਰਸ਼ ਕਰ ਰਹੇ ਸਨ। Recent movement in India, demands, government changes and aftermath. ਹਾਲ ਹੀ ਵਿੱਚ 2020 ਘਟਾਓ 2021 ਵਿੱਚ ਭਾਰਤ ਦੇ ਕਿਸਾਨਾਂ ਨੇ ਇੱਕ ਹੋਰ ਮਹੱਤਵਪੂਰਨ ਆਂਦੋਲਨ ਸ਼ੁਰੂ ਕੀਤਾ। ਇਹ ਆਂਦੋਲਨ ਤਿੰਨ ਨਵੇਂ ਖੇਤੀਬਾੜੀ ਕਾਨੂੰਨਾਂ ਦੇ ਵਿਰੋਧ ਵਿੱਚ ਸੀ, ਜੋ ਕਿ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੇ ਗਏ ਸਨ। ਕਿਸਾਨਾਂ ਦਾ ਮੰਨਣਾ ਸੀ ਕਿ ਇਹ ਕਾਨੂੰਨ ਉਹਨਾਂ ਦੇ ਹੱਕਾਂ ਨੂੰ ਨੁਕਸਾਨ ਪਹੁੰਚਾਉਣਗੇ ਅਤੇ ਖੇਤੀਬਾੜੀ ਖੇਤਰ ਵਿੱਚ ਨਿੱਜੀ ਕੰਪਨੀਆਂ ਨੂੰ ਵਧਾਉਣਗੇ। ਕਿਸਾਨਾਂ ਦੀਆਂ ਮੁੱਖ ਮੰਗਾਂ ਸਨ: ਤਿੰਨ ਖੇਤੀਬਾੜੀ ਕਾਨੂੰਨਾਂ ਦੀ ਰੱਦ, ਫਸਲਾਂ ਦੇ ਨਿਯਤ ਨਿਊਨਤਮ ਸਮਰਥਨ ਮੁੱਲ ਦੀ ਗਰੰਟੀ, ਬਿਜਲੀ ਬਿੱਲ 2020 ਦੇ ਸੁਧਾਰ, ਪਰਾਲੀ ਸਾੜਨ ਦੇ ਸਬੰਧ ਵਿੱਚ ਕਾਨੂੰਨੀ ਸੁਰੱਖਿਆ। ਕਿਸਾਨਾਂ ਨੇ ਦਿੱਲੀ ਦੀ ਸਰਹੱਦਾਂ ਤੇ ਲਗਭਗ 1 ਸਾਲ ਤੱਕ ਧਰਨੇ ਦਿੱਤੇ। ਇਸ ਦੌਰਾਨ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਕਈ ਵਾਰ ਚਰਚਾ ਹੋਈ, ਪਰ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਜਾ ਸਕਿਆ। ਅੰਤ ਵਿੱਚ 2021 ਦੇ ਅਖੀਰ ਵਿੱਚ ਸਰਕਾਰ ਨੇ ਤਿੰਨ ਖੇਤੀਬਾੜੀ ਕਾਨੂੰਨਾਂ ਨੂੰ ਰੱਦ ਕਰਨ ਦਾ ਫੈਸਲਾ ਕੀਤਾ। ਇਸ ਫੈਸਲੇ ਨੂੰ ਕਿਸਾਨਾਂ ਨੇ ਆਪਣੀ ਜਿੱਤ ਵਜੋਂ ਮੰਨਿਆ। ਤਿੰਨ ਖੇਤੀਬਾੜੀ ਕਾਨੂੰਨਾਂ ਦੇ ਰੱਦ ਹੋਣ ਤੋਂ ਬਾਅਦ ਵੀ ਕਿਸਾਨਾਂ ਦੀਆਂ ਕੁਝ ਮੰਗਾਂ ਅਜੇ ਵੀ ਬਾਕੀ ਹਨ। MSP ਦੀ ਕਾਨੂੰਨੀ ਗਰੰਟੀ ਅਤੇ ਬਿਜਲੀ ਬਿੱਲ ਦੇ ਸੁਧਾਰ ਸੰਬੰਧੀ ਮਸਲੇ ਅਜੇ ਵੀ ਚੱਲ ਰਹੇ ਹਨ। ਅਜੋਕੀ ਸਥਿਤੀ ਦੱਸਦੀ ਹੈ ਕਿ ਕਿਸਾਨਾਂ ਨੂੰ ਅਜੇ ਵੀ ਆਪਣੇ ਹੱਕਾਂ ਲਈ ਜ਼ੋਰ ਲਗਾਉਣ ਦੀ ਲੋੜ ਹੈ। ਇਸ ਆਂਦੋਲਨ ਦੇ ਮੱਦੇਨਜ਼ਰ ਸਾਨੂੰ ਕੁਝ ਅਹਿਮ ਸਵਾਲ ਪੁੱਛਣੇ ਚਾਹੀਦੇ ਹਨ। ਕੀ ਅਸੀਂ ਆਪਣੇ ਇਤਿਹਾਸ ਤੋਂ ਸਬਕ ਲਿਆ ਹੈ? ਕੀ ਅਜੋਕੇ ਆਂਦੋਲਨ ਵਿੱਚ 'ਪਗੜੀ ਸੰਭਾਲ ਜੱਟਾ' ਆਂਦੋਲਨ ਵਾਲੀ ਏਕਤਾ ਤੇ ਸੰਘਰਸ਼ ਦੀ ਰੂਹ ਹੈ? ਕਿਸਾਨਾਂ ਦੀ ਮੰਗਾਂ ਨੂੰ ਪੂਰਾ ਕਰਨ ਲਈ ਸਾਨੂੰ ਕਿਹੜੇ ਨਵੇਂ ਤਰੀਕੇ ਅਪਣਾਉਣੇ ਚਾਹੀਦੇ ਹਨ? ਅਕਾਦਮਿਕ ਵਿਸ਼ਲੇਸ਼ਣ ਅੰਦਰ ਇਹਨਾਂ ਪ੍ਰਸ਼ਨਾਂ ਦੇ ਜਵਾਬ ਲੱਭਣਾ ਅਤੀ ਮਹੱਤਵਪੂਰਨ ਹੈ। ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਸੰਘਰਸ਼ ਸਿਰਫ ਜਿੱਤ ਦੀ ਨੀਂਹ ਨਹੀਂ ਰੱਖਦਾ, ਸਗੋਂ ਬਦਲਾਅ ਦੇ ਰਾਹ ਨੂੰ ਵੀ ਦਰਸਾਉਂਦਾ ਹੈ। 'ਪਗੜੀ ਸੰਭਾਲ ਜੱਟਾ' ਆਂਦੋਲਨ ਸਾਡੇ ਲਈ ਸਿਰਫ ਇਤਿਹਾਸ ਦਾ ਇੱਕ ਪੰਨਾ ਨਹੀਂ ਹੈ, ਸਗੋਂ ਇੱਕ ਪ੍ਰੇਰਨਾ ਦਾ ਸਰੋਤ ਹੈ। ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਤੋਂ ਸਿੱਖੀਏ ਅਤੇ ਆਪਣੇ ਹੱਕਾਂ ਦੀ ਰੱਖਿਆ ਲਈ ਇਕੱਠੇ ਖੜ੍ਹੇ ਹੋਈਏ। ਇਸ ਨਾਲ ਹੀ ਮੈਂ ਤੁਹਾਡਾ jagruti journal ਦੇ ਇਸ ਖਾਸ ਪਰਿਪੇਖ ਤੇ ਧੰਨਵਾਦ ਕਰਦਾ ਹਾਂ। ਅੱਗੇ ਵੀ ਸਾਡੇ ਨਾਲ ਜੁੜੇ ਰਹੋ।
ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੁਹਾਡੇ ਕੀਮਤੀ ਵਿਚਾਰ ਸਾਡੇ ਲਈ ਬਹੁਤ ਮਹੱਤਵਪੂਰਨ ਹਨ।